ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਤਾਂ ਦਿਓ ਬਾਈ ਵਧਾਈਆਂ ਹਨਾ, ਮੇਰੀ ਮਾਤਾ ਨੇ ਅੰਮ੍ਰਿਤ ਛਕ ਲਿਆ, ਮਹਾਰਾਜ ਨੇ ਸਾਡੇ ਤੇ ਕਿਰਪਾ ਕਰਤੀ, ਮਹਾਰਾਜ ਦਾ ਵੀ ਬਹੁਤ ਧੰਨਵਾਦ ਹੈ ਜਿਹੜਾ ਮਹਾਰਾਜ ਨੇ ਕਿਰਪਾ ਕਰੀ ਹੈ ਨਾ ਮਾਂ ਤੇਰੇ ਤੇ।
ਹਾਂ ਹਾਂ ਪੁੱਤ।
ਤੇ ਨਾ ਗਰਮੀਆਂ 'ਚ ਤਾਂ ਆਪਾਂ ਨੂੰ ਪਤਾ ਹੀ ਹੈ, ਤੇ ਦੁੱਧ ਇੱਕ ਤਾਂ ਦੁੱਧ ਘੱਟ ਜਾਂਦਾ, ਇੱਕ ਫੈਂਟ ਵਾਹਵਾ ਡਾਊਨ ਹੋ ਜਾਂਦੀ ਹੈ, ਦੁੱਧ ਹੀ ਜ਼ਿਆਦਾ ਘੱਟ ਜਾਂਦਾ ਕਿਉਂਕਿ ਧੁੱਪ ਨਹੀਂ ਲੱਗਦੀ ਮੱਝਾਂ ਨੂੰ।
ਹਾਂ।
ਤੇ ਉਹਦੇ ਲਈ ਸਾਰੇ ਭਰਾਵਾਂ ਨੂੰ ਦੱਸਦੇ ਵੀ ਆਪਾਂ ਕਿਵੇਂ ਕੀ ਕਰੀਏ।
ਉਹ ਪੁੱਤ ਆਏਂ ਆ ਨਾ, ਪਸ਼ੂ ਦੀ ਐਨਰਜੀ ਘੱਟ ਜਾਂਦੀ ਆ ਤੇ ਮੌਸਮ ਦੇ ਹਿਸਾਬ ਨਾਲ।
ਅੱਛਾ। ਵੀਕਨੈਸ ਜੀ ਆ, ਕਮਜ਼ੋਰੀ ਜੀ ਆ ਜਾਂਦੀ ਆ ਬਾਈ ਸਿਆਲਾਂ ਦੇ ਵਿੱਚ, ਪਸ਼ੂ ਜ਼ਿਆਦਾ ਤੁਹਾਨੂੰ ਪਤਾ ਠੰਡ ਆ, ਫਿਰ ਖਾਂਦਾ ਪੀਂਦਾ ਘੱਟ ਆ।
ਹਾਂ।
ਤੇ ਕੀ ਕੁਛ ਕਰਨਾ ਪੈਂਦਾ ਫਿਰ?
ਤੇ ਉਹ ਪੁੱਤ ਪਾਈਆ ਤਾਂ ਮੇਥੇ ਭਿਉਂ ਕੇ ਰੱਖ ਦਈਏ ਆਪਾਂ, ਪਸਾਰੀ ਜੋ ਲਿਆਈਏ ਵੀ ਊਂ ਆਏਂ ਨਹੀਂ ਵੀ ਆਪਾਂ ਸਬਜ਼ੀ ਵਾਲੇ ਜਿਹੜੇ ਹੁਣ ਵੇਚਦੇ ਨੇ।
ਅੱਛਾ। ਅੱਛਾ। ਅੱਛਾ, ਪੰਸਾਰੀਆਂ ਦੇ ਮੇਥੇ ਬਾਈ, ਇੱਕ ਇੱਕ ਦਿਨ ਦੀ ਖੁਰਾਕ ਆ ਇਹ।
ਹਾਂ, ਇੱਕ ਦਿਨ ਦੀ ਖੁਰਾਕ ਪਾਈਆ।
ਪਾਈਆ ਮੇਥੇ ਆਪਾਂ ਨੂੰ ਜਿਹੜੇ ਆਪਾਂ ਮੇਥੇ ਬੀਜਦੇ ਹੁੰਦੇ ਆ, ਦਵਾਈ ਬੂਟੀ ਨਾ ਲੱਗੀ ਹੋਵੇ ਵਧੀਆ ਆਪਦੇ ਦੇਖ ਕੇ ਲਿਆਇਓ।
ਹਾਂ
ਤੇ ਦੋ ਅਗਲੀ ਚੀਜ਼
ਹਾਂ। ਤੇ ਕਿੱਲੋ ਗੁੜ ਪੁੱਤ।
ਇੱਕ ਕਿੱਲੋ ਗੁੜ ਜੀ, ਇਹ ਇੱਕ ਦਿਨ ਦੀ ਖੁਰਾਕ ਆ। ਸਾਰੇ ਭਰਾ ਧਿਆਨ ਨਾਲ ਸੁਣੀ ਚੱਲਿਓ, ਸਾਰਾ ਇੱਕ ਦਿਨ ਦਾ ਇੱਕ ਮੱਝ ਦਾ ਆਪਾਂ ਦੱਸ ਰਹੇ ਹਾਂ।
ਤੇ
ਕਿੱਲੋ ਗੁੜ, ਅੱਧਾ ਪਾਈਆ ਮੇਥੇ,
ਹਾਂ, ਤੇ ਅੱਧਾ ਕਿੱਲੋ ਵੜੇਵੇਂ, ਪੰਜ ਕਿੱਲੋ ਪਾਣੀ ਚ ਪੁੱਤ ਇਹ ਆਪਾਂ ਬਾਲ ਲਈਏ।
ਅੱਧਾ ਕਿੱਲੋ ਬੜੇਮੇ ਬਾਈ। ਅੱਛਾ, ਕੀ ਚੀਜ਼ ਬਾਲਣੀ ਹੈ ਜੀ?
ਤੇ ਗੁੜ।
ਅੱਛਾ, ਗੁੜ ਪੰਜ ਕਿੱਲੋ ਪਾਣੀ ਚ ਉਬਲਣਾ, ਚੁੱਲ੍ਹੇ ਤੇ ਧਰ ਲਏ ਬੰਦਾ।
ਹਾਂ, ਤੇ ਪਾਈਆ ਮੇਥੇ। ਤੇ ਜਦ ਹਾਂ ਹਾਂ ਹਾਂ, ਪਹਿਲਾਂ ਭਿਉਂ ਕੇ ਰੱਖਣੇ ਨਾ।
ਪਾਈਆ ਮੇਥੇ ਜਿਹੜੇ ਉਹ ਭਿਉਂਤੇ ਹੋਣੇ। ਠੀਕ ਹੈ।
ਤੇ ਫਿਰ ਪੁੱਤ ਉਦੋਂ ਬਾਅਦ ਚ ਅੱਧਾ ਕਿੱਲੋ ਆਪਣਾ ਵੜੇਵੇਂ, ਜਦੋਂ ਪਾਣੀ ਮੱਚ ਜੇ ਵੀ ਹੁਣ ਦੋ ਕੁ ਕਿੱਲੋ ਪਾਣੀ ਰਹਿ ਗਿਆ ਉਹਦੇ ਚ ਬੜੇ।
ਹਾਂ, ਕਿੱਲੋ ਦੋ ਕਿੱਲੋ ਰਹਿ ਗਿਆ, ਬਾਅਦ ਚ ਥੱਲੇ ਲਾ ਕੇ ਪਾਉਣੇ ਆ।
ਹਾਂ ਹਾਂ ਹਾਂ।
ਤੇ ਇਹ ਕੈ ਇੱਕ ਡੰਗ ਦੇਣਾ ਸਮਾਨ ਕਿ ਦੋ ਡੰਗ?
ਨਾ, ਇੱਕ ਡੰਗ ਐ।
ਇੱਕ ਡੰਗ ਦੇਣਾਗਾ ਵੀ ਕਿਸੇ ਵੀ ਟਾਈਮ ਦੇ ਸਕਦੇ ਆ ਮੱਝ ਨੂੰ।
ਹਾਂ ਪਸ਼ੂ, ਹਾਂ ਹਾਂ ਹਾਂ। ਇਹ ਪੁੱਤ ਪਸ਼ੂ ਤੰਦਰੁਸਤ ਰਹਿੰਦਾ ਇਹਦੇ ਨਾਲ।
ਅੱਛਾ,
ਇਹ ਜਿਹੜੇ ਮੇਥੇ ਨਾ, ਇਹ ਹੁਣ ਪਸ਼ੂ ਦੇ ਖਾਧਾ ਪੀਤਾ ਨਹੀਂ ਹਾਜ਼ਮੇ ਆਉਂਦਾ, ਇਹ ਹਾਜ਼ਮੇ ਵਾਸਤੇ ਬਹੁਤ ਚੰਗੇ ਨੇ।
ਠੀਕ ਹੈ। ਗੁੜ ਦੇ ਆਪਦਾ ਕੰਮ ਆ, ਬੜੇਮਿਆਂ ਦਾ ਆਪਦਾ ਕੰਮ ਆ।
ਹਾਂ ਹਾਂ, ਤੇ ਮੇਥਿਆਂ ਨੇ ਆਪ ਦੀ ਜਗ੍ਹਾ ਕੰਮ ਦੇਣਾ।
ਗੁੜ ਨੇ ਤਾਂ ਮਤਲਬ ਇੱਕ ਐਲਰਜੀ ਦੇਣੀ ਆ, ਬੜੇਮਿਆਂ ਨੇ ਵੀ ਉਹ ਐਲਰਜੀ ਪੂਰੀ ਕਰਨੀ ਆ ਸਰਦੀਆਂ ਦੇ ਵਿੱਚ।
ਹਾਂ ਹਾਂ ਹਾਂ, ਠੰਡ ਨਹੀਂ ਲੱਗਦੀ ਪਸ਼ੂ ਨੂੰ।
ਅੱਛਾ,
ਤੇ ਪਸ਼ੂ ਉਗਾਲਾ ਵੱਢੂ ਜਦੋਂ ਹਾਜ਼ਮੇ ਆ ਗਿਆ, ਦੁੱਧ ਵੀ ਵੱਧ ਦੇਊ ਤੇ ਮੱਖਣ ਮਲਾਈ ਦੁੱਧ ਤੇ।
ਸਾਰਾ ਕੁਛ ਹੀ ਵਧੀਆ ਰਹਿੰਦਾ ਹੈਗਾ ਇਹਦੇ ਨਾਲ ਮਿੱਤਰੋ, ਸਾਰਾ ਕੁਛ ਹੀ ਤੁਹਾਡਾ ਵਧੀਆ ਰਹੂਗਾ।
ਹਾਂ ਹਾਂ
ਤੇ ਦੁਬਾਰੇ ਮੈਂ ਵੀ ਤੁਹਾਨੂੰ ਦੱਸ ਦਿੰਦਾ, ਆਪਾਂ ਨੂੰ ਇੱਕ ਕਿੱਲੋ ਦਾ ਗੁੜ ਚਾਹੀਦਾ ਬਾਈ, ਪਾਈਆ ਮੇਥੇ ਤੇ ਅੱਧਾ ਕੁ ਕਿੱਲੋ ਬੜੇਮੇ। ਇਹ ਗੁੜ ਤੁਸੀਂ ਐ ਮੰਨ ਲਓ ਵੀ ਚੁੱਲ੍ਹੇ ਤੇ ਪੰਜ ਛੇ ਲੀਟਰ ਪਾਣੀ 'ਚ ਪਾ ਕੇ ਰਿੱਝਵਾਂ ਧਰ ਲਿਆ। ਉਦੋਂ ਬਾਅਦ ਆਪਣੇ ਜਿਹੜੇ ਮੇਥੇ ਮਾਂ ਭਿਉਂ ਕੇ ਰੱਖੇ, ਇੱਕ ਇੱਕ ਕਿੰਨਾ ਟਾਈਮ ਪਹਿਲਾਂ ਭਿਉਣੇ ਆ ਉਹ?
ਹਾਂ।
ਦੋ ਘੰਟੇ ਪਹਿਲਾਂ ਭਿਉਂਦੇ ਪੁੱਤ।
ਹਾਂ, ਦੋ ਤਿੰਨ ਘੰਟੇ ਜਿਵੇਂ ਵੀ ਟਾਈਮ ਲੱਗਦਾ ਭਿਉਂ ਕੇ ਉਹ ਪਾ ਲਏ, ਉਸ ਤੋਂ ਬਾਅਦ ਆਪਦਾ ਬਾਈ ਵੜੇਵੇਂ ਇੱਕ ਟਾਈਮ ਮੱਝ ਨੂੰ ਦੇ ਦਿਓ ਤੇ ਮੱਝ ਤੁਹਾਡੀ ਮਹਾਰਾਜ ਦੀ ਕਿਰਪਾ ਨਾਲ ਪੂਰਾ ਦੁੱਧ ਵੱਧ ਜਾਂਦੀ ਆ।
ਪੂਰਾ ਦੁੱਧ ਵਧੂ ਪੁੱਤ, ਪੂਰਾ ਮੱਖਣ ਵੱਧ ਆਊ।
ਹਾਂ, ਵੀ ਜਿਹੜਾ ਸਿਆਲਾਂ 'ਚ ਮੱਝਾਂ ਤੋੜ ਦਿੰਦੀਆਂ ਨੇ, ਘਟ ਜਾਂਦਾ ਹਨਾ, ਐਡ ਕਰਦੇ ਆ ਅਲੱਗ ਤੋਂ ਮੱਝ ਨੂੰ ਦਿੰਦੇ ਆ, ਆਪਣੀਆਂ ਮੱਝਾਂ ਵਧੀਆ ਰਹਿੰਦੀਆਂ ਸਰਦੀਆਂ ਦੇ ਵਿੱਚ ਹਨਾ। ਇਕੱਲਾ ਇਹ ਸਰਦੀਆਂ ਦਾ ਹੀ ਫਾਰਮੂਲਾ ਹੈਗਾ, ਕਈ ਭਰਾ ਵੀਡੀਓ ਬਾਅਦ ਚ ਗਰਮੀਆਂ ਆ ਜਾਂਦੀਆਂ ਵੀ ਉਦੋਂ ਨਾ ਵਰਤਿਓ ਕਿ ਨਹੀਂ ਮੈਂ।
ਪਾਣੀ ਤਾਂ।
ਤੇ ਵੀਡੀਓ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਾਰੇ ਭਰਾਵਾਂ ਲਵੇ ਪਹੁੰਚ ਜੇ ਹਨਾ। ਮੇਰੇ ਵਰਗੇ ਬਹੁਤ ਨਵੇਂ ਮੁੰਡੇ ਨੇ ਜਿਨ੍ਹਾਂ ਦਾ ਰੁਝਾਨ ਮੱਝਾਂ ਵੱਲ ਵੱਧ ਗਿਆ। ਇੱਕ ਤਾਂ ਬਹੁਤ ਚੰਗਾ ਕੰਮ ਆ ਬਾਈ ਹਨਾ, ਆਪਾਂ ਆਪਦਾ ਕਿੱਤਾ ਕਰਦੇ ਹਾਂ, ਕਿੱਤੇ ਨਾਲ ਜੁੜੇ ਹਾਂ, ਸਾਰਾ ਪਰਿਵਾਰ ਮਿਹਨਤ ਕਰਦੇ ਹਾਂ। ਤੇ ਵੀਡੀਓ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਓ। ਧੰਨਵਾਦ।